ਇੱਕ ਤੇ ਮਾਂ ਉਹ ਹੁੰਦੀ ਹੈ ਜਿਹਨੇ ਪੁੱਤ ਗੋਦ ਲਿਆ,
ਤੇ ਮਾਂ ਉਹ ਹੁੰਦੀ ਹੈ ਜਿਹਨੇ ਪੁੱਤ ਗੋਦ ਲਿਆ,
ਪਰ ਗੋਦ ਤੇ ਲੈ ਲਿਆ ਉਹਨੇ, ਪਰ ਉਹਨੂੰ ਮਾਂ ਬਣਨ ਦੇ ਜਿਹੜੀਆਂ ਪੀੜਾਂ ਨੇ ਨਾ,
ਪਰ ਗੋਦ ਤੇ ਲੈ ਲਿਆ ਉਹਨੇ, ਪਰ ਉਹਨੂੰ ਮਾਂ ਬਣਨ ਦੇ ਜਿਹੜੀਆਂ ਪੀੜਾਂ ਨੇ ਨਾ,
ਦਰਦ ਹੈ ਜਿਹੜਾ, ਉਹ ਨਹੀਂ ਪਤਾ ਕਿ ਬੱਚੇ ਨੂੰ ਜਨਮ ਦੇਣ ਲੱਗਿਆ ਕਿੰਨੇ ਦਰਦਾਂ ਦਾ ਸਹਿਣ ਕਰਨਾ ਪੈਂਦਾ ਹੈ।
ਦਰਦ ਹੈ ਜਿਹੜਾ, ਉਹ ਨਹੀਂ ਪਤਾ ਕਿ ਬੱਚੇ ਨੂੰ ਜਨਮ ਦੇਣ ਲੱਗਿਆ ਕਿੰਨੇ ਦਰਦਾਂ ਦਾ ਸਹਿਣ ਕਰਨਾ ਪੈਂਦਾ ਹੈ।
ਨੌ ਮਹੀਨੇ ਦਸ ਮਹੀਨੇ ਕਿਵੇਂ ਕੁੱਖ ਦੇ ਵਿੱਚ ਰੱਖਣਾ ਪੈਂਦਾ ਹੈ, ਕਿਵੇਂ ਢਿੱਡ ਦਾ ਵੇਟ ਵਜਨ ਲੈ ਕੇ ਤੁਰਨਾ ਪੈਂਦਾ, ਉਹ ਨਹੀਂ ਪਤਾ।
ਨੌ ਮਹੀਨੇ ਦਸ ਮਹੀਨੇ ਕਿਵੇਂ ਕੁੱਖ ਦੇ ਵਿੱਚ ਰੱਖਣਾ ਪੈਂਦਾ, ਕਿਵੇਂ ਢਿੱਡ ਦਾ ਵੇਟ ਵਜਨ ਲੈ ਕੇ ਤੁਰਨਾ ਪੈਂਦਾ, ਉਹ ਨਹੀਂ ਪਤਾ।
ਗਿਆਨ ਤੇ ਲੈ ਲਿਆ,
ਗਿਆਨ ਤੇ ਲੈ ਲਿਆ,
ਗਿਆਨ ਤੇ ਲੈ ਲਿਆ, ਪਰ ਉਹ ਗੱਲ, ਉਹ ਸਵਾਦ ਨਹੀਂ ਆਇਆ।
ਗਿਆਨ ਤੇ ਲੈ ਲਿਆ, ਪਰ ਉਹ ਗੱਲ, ਉਹ ਸਵਾਦ ਨਹੀਂ ਆਇਆ।
ਪਰ ਉਹ ਗਿਆਨ ਕਦੋਂ, ਤੱਤ ਵਸਤੂ ਕਦੋਂ ਪ੍ਰਾਪਤੀ ਹੁੰਦੀ ਹੈ?
ਪਰ ਉਹ ਗਿਆਨ ਕਦੋਂ, ਤੱਤ ਵਸਤੂ ਕਦੋਂ ਪ੍ਰਾਪਤੀ ਹੁੰਦੀ ਹੈ?
ਜਿਹੜੀ ਮਾਂ ਨੇ ਆਪਣੇ ਢਿੱਡੋਂ ਬੱਚੇ ਨੂੰ ਜਨਮ ਦਿੱਤਾ ਹੈ, ਉਹ ਮਾਂ ਨੂੰ ਪਤਾ ਹੈ।
ਜਿਹੜੀ ਮਾਂ ਨੇ ਆਪਣੇ ਢਿੱਡੋਂ ਬੱਚੇ ਨੂੰ ਜਨਮ ਦਿੱਤਾ ਹੈ, ਉਹ ਮਾਂ ਨੂੰ ਪਤਾ ਹੈ।
ਸਮਝੋ ਬੇਨਤੀ ਨੂੰ, ਇੱਕ ਤਾਂ ਹੁੰਦਾ ਕਿਤਾਬੀ ਗਿਆਨ, ਜਿਹੜਾ ਕਿਤਾਬੀ ਗਿਆਨ ਹੁੰਦਾ ਉਹ ਮਿਲ ਜਾਂਦਾ ਸਾਨੂੰ ਸੌਖਾ।
ਸਮਝੋ ਬੇਨਤੀ ਨੂੰ, ਇੱਕ ਤਾਂ ਹੁੰਦਾ ਕਿਤਾਬੀ ਗਿਆਨ, ਜਿਹੜਾ ਕਿਤਾਬੀ ਗਿਆਨ ਹੁੰਦਾ ਉਹ ਮਿਲ ਜਾਂਦਾ ਸਾਨੂੰ ਸੌਖਾ।
ਇੱਕ ਹੁੰਦਾ ਰੂਹਾਨੀ ਗਿਆਨ, ਸਾਡੇ ਅੰਦਰੋਂ ਗਿਆਨ ਪ੍ਰਗਟ ਹੋਣਾ।
ਇੱਕ ਹੁੰਦਾ ਰੂਹਾਨੀ ਗਿਆਨ, ਸਾਡੇ ਅੰਦਰੋਂ ਗਿਆਨ ਪ੍ਰਗਟ ਹੋਣਾ।
ਜਿਹੜਾ ਅੰਦਰੋਂ ਗਿਆਨ ਪ੍ਰਗਟ ਹੁੰਦਾ ਨਾ, ਉਹ ਕੋਈ ਸੌਖਾ ਨਹੀਂ ਮਿਲਦਾ ਭਾਈ।
ਜਿਹੜਾ ਅੰਦਰੋਂ ਗਿਆਨ ਪ੍ਰਗਟ ਹੁੰਦਾ ਨਾ, ਉਹ ਕੋਈ ਸੌਖਾ ਨਹੀਂ ਮਿਲਦਾ ਭਾਈ।
ਅੱਧੀ ਅੱਧੀ ਰਾਤ ਜਾਗਣਾ ਪੈਂਦਾ ਹੈ।
ਅੱਧੀ ਅੱਧੀ ਰਾਤ ਜਾਗਣਾ ਪੈਂਦਾ ਹੈ।
ਸ਼ਬਦ ਦੀ ਕਮਾਈ, ਸ਼ਬਦ ਦੀ ਘਾਲਣਾ, ਆਰਾਧਨਾ, ਸਾਧਨਾ, ਇਹ ਸਭ ਕੁਝ ਕਰਨਾ ਪੈਂਦਾ ਹੈ।
ਸ਼ਬਦ ਦੀ ਕਮਾਈ, ਸ਼ਬਦ ਦੀ ਘਾਲਣਾ, ਆਰਾਧਨਾ, ਸਾਧਨਾ, ਸਭ ਕੁਝ ਕਰਨਾ ਪੈਂਦਾ।
ਦੁਨੀਆ ਦੇ ਬੋਲ ਕਬੋਲ, ਦੁਨੀਆ ਦੇ ਠੇਡੇ, ਦੁਨੀਆ ਦੀਆਂ ਠੋਕਰਾਂ ਆਦਿਕ ਸਭ ਕੁਝ ਸਹਿਣਾ ਪੈਂਦਾ ਹੈ।
ਦੁਨੀਆ ਦੇ ਬੋਲ ਕਬੋਲ, ਦੁਨੀਆ ਦੇ ਠੇਡੇ, ਦੁਨੀਆ ਦੀਆਂ ਠੋਕਰਾਂ ਆਦਿਕ ਸਭ ਕੁਝ ਸਹਿਣਾ ਪੈਂਦਾ।
ਫੇਰ ਕਿਤੇ ਜਾ ਕੇ ਅੰਦਰਲਾ ਜਿਹੜਾ ਗਿਆਨ ਆ ਨਾ, ਉਹ ਜਨਮ ਲੈਂਦਾ ਹੈ।
ਫਿਰ ਕਿਤੇ ਜਾ ਕੇ ਅੰਦਰਲਾ ਜਿਹੜਾ ਗਿਆਨ ਆ ਨਾ, ਉਹ ਜਨਮ ਲੈਂਦਾ ਹੈ।
ਸਤੇ ਜਿੱਦੇ ਉਹ ਜਾਗ ਪਿਆ ਅੰਦਰਲਾ ਗਿਆਨ, ਅੰਦਰਲੇ ਗਿਆਨ ਨੇ ਜਨਮ ਲੈ ਲਿਆ,
ਸਤੇ ਜਿੱਦੇ ਉਹ ਜਾਗ ਪਿਆ ਅੰਦਰਲਾ ਗਿਆਨ, ਅੰਦਰਲੇ ਗਿਆਨ ਨੇ ਜਨਮ ਲੈ ਲਿਆ,
ਫਿਰ ਉਹਦੇ ਉਹ ਗਿਆਨ ਮੁੱਕੇਗਾ।
ਫਿਰ ਉਹਦੇ ਉਹ ਗਿਆਨ ਮੁੱਕੇਗਾ।
ਉਹ ਗਿਆਨ ਦੇ ਅੱਗੇ ਦੁਨੀਆ ਦਾ ਗਿਆਨ ਹੈ, ਕਿਤਾਬੀ ਗਿਆਨ ਹੈ ਜਿਹੜਾ, ਉਹ ਫਿੱਕਾ ਪੈ ਜਾਏਗਾ,
ਉਹ ਗਿਆਨ ਦੇ ਅੱਗੇ ਦੁਨੀਆ ਦਾ ਗਿਆਨ ਹੈ, ਕਿਤਾਬੀ ਗਿਆਨ ਹੈ ਜਿਹੜਾ, ਉਹ ਫਿੱਕਾ ਪੈ ਜਾਏਗਾ,
ਪਿੱਛੇ ਰਹਿ ਜਾਏਗਾ ਉਹ।
ਪਿੱਛੇ ਰਹਿ ਜਾਏਗਾ ਉਹ।
ਜਿੱਦਾਂ ਭਗਤ ਕਬੀਰ ਸਾਹਿਬ ਜੀ ਨੇ,
ਜਿੱਦਾਂ ਭਗਤ ਕਬੀਰ ਸਾਹਿਬ ਜੀ ਨੇ,
ਭਗਤ ਰਵਿਦਾਸ ਜੀ ਨੇ,
ਭਗਤ ਰਵਿਦਾਸ ਜੀ ਨੇ,
ਬੜੇ ਮਹਾਂਪੁਰਖ ਬੈਠੇ ਨੇ, ਕਿਹਦੀ ਕਿਹਦੀ ਗੱਲ ਕਰਾਂ ਮੈਂ।
ਬੜੇ ਮਹਾਂਪੁਰਖ ਬੈਠੇ ਨੇ, ਕਿਹਦੀ ਕਿਹਦੀ ਗੱਲ ਕਰਾਂ।
ਇਹਨਾਂ ਦੇ ਅੱਗੇ ਜਿਹੜਾ ਦੁਨਿਆਵੀ ਗਿਆਨ ਆ ਨਾ, ਉਹ ਫਿੱਕਾ ਹੈ।
ਇਹਨਾਂ ਦੇ ਅੱਗੇ ਜਿਹੜਾ ਦੁਨਿਆਵੀ ਗਿਆਨ ਆ ਨਾ, ਉਹ ਫਿੱਕਾ ਹੈ।
ਭਗਤ ਰਵਿਦਾਸ ਜੀ ਕਹਿੰਦੇ, ਕੂਪ ਭਰਿਓ ਜੈਸੇ ਦਾਦਰਾ,
ਭਗਤ ਰਵਿਦਾਸ ਜੀ ਕਹਿੰਦੇ, ਕੂਪ ਭਰਿਓ ਜੈਸੇ ਦਾਦਰਾ,
ਕਛ ਆਰਾ ਪਾਰ ਨ ਸੂਝ।
ਆਰਾ ਪਾਰ ਨ ਸੂਝ।
ਕਹਿੰਦੇ ਐ ਵਾਹਿਗੁਰੂ ਜੀ, ਮੈਂ ਤਾਂ ਤੇਰੇ ਅੱਗੇ ਇਉਂ ਆ ਜਿਵੇਂ ਖੂਹ ਦਾ ਡੱਡੂ ਹੁੰਦਾ।
ਐ ਵਾਹਿਗੁਰੂ ਜੀ, ਮੈਂ ਤਾਂ ਤੇਰੇ ਅੱਗੇ ਇਉਂ ਆ ਜਿਵੇਂ ਖੂਹ ਦਾ ਡੱਡੂ ਹੁੰਦਾ,
ਖੂਹ ਦਾ ਡੱਡੂ ਪਤਾ?
ਖੂਹ ਦਾ ਡੱਡੂ ਪਤਾ?
ਖੂਹ ਬਾਰੇ ਉਹਨੂੰ ਨੌਲੇਜ ਹੁੰਦੀ ਹੈ, ਖੂਹ ਬਾਰੇ ਪਤਾ ਹੁੰਦਾ ਵੀ ਇਹ ਕਿੰਨਾ ਕੁ ਡੂੰਘਾ ਹੈ, ਕਿੰਨਾ ਕੁ ਇਹਦੇ ਵਿੱਚ ਪਾਣੀ ਹੈ।
ਖੂਹ ਬਾਰੇ ਉਹਨੂੰ ਨੌਲੇਜ ਹੁੰਦੀ ਹੈ, ਖੂਹ ਬਾਰੇ ਪਤਾ ਹੁੰਦਾ ਵੀ ਇਹ ਕਿੰਨਾ ਕੁ ਡੂੰਘਾ ਹੈ, ਕਿੰਨਾ ਕੁ ਇਹਦੇ ਵਿੱਚ ਪਾਣੀ ਹੈ।
ਇਹ ਖੂਹ ਦੇ ਡੱਡੂ ਨੂੰ ਖੂਹ ਬਾਰੇ ਨੌਲੇਜ ਜ਼ਰੂਰ ਹੈ, ਪਰ ਮਾਨ ਸਰੋਵਰ ਬਾਰੇ ਨਹੀਂ ਪਤਾ।
ਇਹ ਖੂਹ ਦੇ ਡੱਡੂ ਨੂੰ ਖੂਹ ਬਾਰੇ ਨੌਲੇਜ ਜ਼ਰੂਰ ਹੈ, ਪਰ ਮਾਨ ਸਰੋਵਰ ਬਾਰੇ ਨਹੀਂ ਪਤਾ।
ਮਾਨ ਸਰੋਵਰ ਤੇ ਵਿਚਾਰਾ ਕਿਤੇ ਗਿਆ ਹੀ ਨਹੀਂ ਉਹ।
ਮਾਨ ਸਰੋਵਰ ਤੇ ਵਿਚਾਰਾ ਕਿਤੇ ਗਿਆ ਹੀ।